ਸਰਹੱਦੋਂ ਪੇ ਬਹੁਤ ਤਨਾਓ ਹੈ ਕਿਆ, ਜਾਓ ਪਤਾ ਕਰੋ ਕਹੀਂ ਚੁਣਾਓ ਹੈ ਕਿਆ। ਬਾਈ ਅਪ੍ਰੈਲ ਵਾਲੇ ਦਿਨ ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਲਾਗੇ ਭੈਯਾਰਾਰ ਨਾਮ ਦੇ ਸੈਲਾਨੀ ਕੇਂਦਰ, ਜਿਸ ਨੂੰ ਕਸ਼ਮੀਰ ਦਾ ਸਵਿਟਜ਼ਰਲੈਂਡ ਕਿਹਾ ਜਾਂਦਾ ਹੈ, ਵਿੱਚ ਅੰਨ੍ਹੇਵਾਹ ਗੋਲੀਆਂ ਚਲਾ ਕੇ ਛੱਬੀ ਲੋਕਾਂ ਦੀ ਜਾਨ ਲੈ ਲਈ ਗਈ। ਇਹਨਾਂ ਵਿੱਚ ਪੱਚੀ ਕਸ਼ਮੀਰ ਤੋਂ ਬਾਹਰੋਂ ਆਏ ਸੈਲਾਨੀ ਸਨ ਤੇ ਇੱਕ ਕਸ਼ਮੀਰੀ ਘੋੜੇ ਵਾਲਾ ਸੀ, ਜਿਸ ਨੇ ਯਾਤਰੂਆਂ ਨੂੰ ਬਚਾਉਣ ਦਾ ਯਤਨ ਕਰਦਿਆਂ ਬੰਦੂਕ ਫੜ ਲਈ ਤਾਂ ਬੰਦੂਕਧਾਰੀ ਦਹਿਸ਼ਤ ਪਸੰਦ ਨੇ ਉਸ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ। ਮਾਰੇ ਜਾਣ ਵਾਲਿਆਂ ਵਿੱਚ ਇੱਕ ਨਵ ਵਿਆਹਿਆ ਨੇਵੀ ਅਧਿਕਾਰੀ ਵੀ ਸੀ, ਜਿਸ ਦਾ ਸਿਰਫ ਛੇ ਦਿਨ ਪਹਿਲਾਂ ਵਿਆਹ ਹੋਇਆ ਸੀ ਤੇ ਉਹ ਜੋੜਾ ਹਨੀਮੂਨ ਵਾਸਤੇ ਆਇਆ ਹੋਇਆ ਸੀ। ਇਸ ਖੂਨੀ ਸਵੇਰ ਨੇ ਸਭ ਦੇ ਹਿਰਦਿਆਂ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਇਸ ਦੀ ਜਿੰਨੀ ਵੀ ਨਿੰਦਿਆ ਕੀਤੀ ਜਾਵੇ, ਉਹ ਥੋੜ੍ਹੀ ਹੈ। ਇਸ ਦਾ ਰੋਹ ਭਰਪੂਰ ਵਿਰੋਧ ਸਭ ਤੋਂ ਵੱਧ ਕਸ਼ਮੀਰੀ ਲੋਕਾਂ ਨੇ ਕੀਤਾ। ਨਿਰਦੋਸ਼ ਸੈਲਾਨੀਆਂ ਦੇ ਕਤਲਾਂ ਵਿਰੁੱਧ ਜਿੱਥੇ ਕਸ਼ਮੀਰ ਦੇ ਲੋਕ ਸੜਕਾਂ 'ਤੇ ਨਿਕਲੇ, ਉੱਥੇ ਉਹਨਾਂ ਨੇ ਉੱਥੇ ਫਸੇ ਸੈਲਾਨੀਆਂ ਨੂੰ ਆਪਣੇ ਘਰਾਂ ਵਿੱਚ ਸਹਾਰਾ ਦੇਣ, ਆਉਣ ਜਾਣ ਦਾ ਪ੍ਰਬੰਧ ਕਰਨ ਆਦਿ ਹਰ ਕਿਸਮ ਦੀ ਸਹਾਇਤਾ ਕੀਤੀ। ਇਹ ਸ਼ਾਇਦ ਪਹਿਲੀ ਵਾਰੀ ਸੀ ਕਿ ਸਿਰਫ ਘੁੰਮਣ ਫਿਰਨ ਆਏ ਟੂਰਿਸਟਾਂ ਨੂੰ ਨਿਸ਼ਾਨਾ ਬਣਾਇਆ ਗਿਆ। ਜੰਮੂ ਕਸ਼ਮੀਰ ਦੀ ਆਰਥਿਕਤਾ ਵਿੱਚ ਟੂਰਿਜ਼ਮ ਦਾ ਇੱਕ ਮਹੱਤਵ ਹੈ। ਮੀਡੀਆ ਰਿਪੋਰਟਾਂ ਅਨੁਸਾਰ ਹਮਲਾਵਰ ਪੰਜ ਜਣੇ ਸਨ, ਜਿਨ੍ਹਾਂ ਵਿੱਚੋਂ ਤਿੰਨ ਪਾਕਿਸਤਾਨੀ ਤੇ ਦੋ ਕਸ਼ਮੀਰੀ ਸਨ। ਬਿਨਾਂ ਕਿਸੇ ਪੜਤਾਲ ਤੋਂ ਭਾਰਤ ਸਰਕਾਰ ਨੇ ਐਲਾਨ ਕਰ ਦਿੱਤਾ ਕਿ ਦਹਿਸ਼ਤਗਰਦ ਪਾਕਿਸਤਾਨੀ ਸਨ ਤੇ ਇਸ ਹੌਲਨਾਕ ਕਾਰਜ ਪਿੱਛੇ ਪਾਕਿਸਤਾਨ ਹੈ। ਮੋਦੀ, ਜਿਸ ਨੇ ਮਣੀਪੁਰ ਵਿੱਚ ਇੰਨਾ ਖੂਨ ਖਰਾਬਾ ਹੋਣ 'ਤੇ ਵੀ ਉੱਧਰ ਮੂੰਹ ਨਹੀਂ ਸੀ ਕੀਤਾ ਤੇ ਨਾ ਹੀ ਮੂੰਹ ਖੋਲ੍ਹਿਆ ਸੀ, ਆਪਣੀ ਸਾਊਦੀ ਅਰਬ ਦੀ ਯਾਤਰਾ ਛੱਡ ਕੇ ਵਾਪਸ ਆ ਗਿਆ। ਗ੍ਰਹਿ ਮੰਤਰੀ ਉਸੇ ਸ਼ਾਮ ਸ਼੍ਰੀਨਗਰ ਪਹੁੰਚ ਗਿਆ। ਜਦੋਂ ਸਾਰਾ ਦੇਸ਼ ਸ਼ੋਕ ਵਿੱਚ ਡੁੱਬਿਆ ਹੋਇਆ ਸੀ ਤਾਂ ਅਮਿਤ ਸ਼ਾਹ ਉਸ ਕਤਲੇਆਮ 'ਚ ਰੈੱਡ ਕਾਰਪੇਟ 'ਤੇ ਵਾਕ ਕਰ ਰਿਹਾ ਸੀ। ਕਸ਼ਮੀਰ ਵਿੱਚ ਸਾਢੇ ਚਾਰ ਲੱਖ ਮਿਲਟਰੀ ਤੇ ਤਿੰਨ ਲੱਖ ਦੇ ਕਰੀਬ ਪੈਰਾ ਮਿਲਟਰੀ ਤੇ ਪੁਲਿਸ ਬਲ ਤਾਇਨਾਤ ਹਨ, ਪਰ ਦਹਿਸ਼ਤਗਰਦ ਨਾ ਹੀ ਰੋਕੇ ਗਏ ਤੇ ਨਾ ਹੀ ਫੜੇ ਗਏ। ਪਰ ਭਾਰਤ ਸਰਕਾਰ ਨੇ ਪਾਕਿਸਤਾਨ ਨੂੰ ਦੋਸ਼ੀ ਕਰਾਰ ਦੇ ਦਿੱਤਾ। ਭਾਰਤ ਸਰਕਾਰ ਨੇ ਪਾਕਿਸਤਾਨ ਵਿਰੁੱਧ ਕੁਝ ਫੈਸਲੇ ਕਰ ਮਾਰੇ, ਜਿਨ੍ਹਾਂ ਵਿੱਚ ਸਿੰਧ ਜਲ ਸੰਧੀ ਨੂੰ ਮੁਅੱਤਲ ਕਰ ਦਿੱਤਾ, ਜਿਸ ਦਾ ਮਕਸਦ ਪਾਕਿਸਤਾਨ ਨੂੰ ਸਿੰਧ ਦਾ ਪਾਣੀ ਜਾਣੋਂ ਬੰਦ ਕਰਨਾ। ਦੂਸਰਾ, ਅਟਾਰੀ ਵਾਹਗਾ ਸਰਹੱਦ ਨੂੰ ਬੰਦ ਕਰਨਾ। ਤੀਸਰਾ, ਵੀਜ਼ੇ ਤੇ ਹਰ ਕਿਸਮ ਦੇ ਭਾਰਤ ਯਾਤਰਾ ਤੇ ਆਏ ਪਾਕਿਸਤਾਨੀ ਨਾਗਰਿਕਾਂ ਨੂੰ ਪਾਕਿਸਤਾਨ ਪਰਤਣ ਦੇ ਹੁਕਮ। ਚੌਥੇ, ਭਾਰਤ ਵਿੱਚ ਪਾਕਿਸਤਾਨੀ ਦੂਤਾਵਾਸ ਵਿੱਚ ਸਟਾਫ ਦੀ ਗਿਣਤੀ ਪਚਵੰਜਾ ਤੋਂ ਘਟਾ ਕੇ ਤੇਤੀ ਕਰਨਾ ਤੇ ਪੰਜਵੇਂ, ਦੂਤਾਵਾਸ ਵਿੱਚ ਫੌਜੀ ਤੇ ਨੇਵੀ ਅਧਿਕਾਰੀਆਂ ਨੂੰ ਵਾਪਸ ਭੇਜਣਾ ਹੈ। ਇਸ ਦੇ ਜਵਾਬ ਵਿੱਚ ਪਾਕਿਸਤਾਨ ਨੇ ਇਸ ਘਟਨਾ ਵਿੱਚ ਪਾਕਿਸਤਾਨ ਸਰਕਾਰ ਦਾ ਕਿਸੇ ਤਰ੍ਹਾਂ ਦਾ ਵੀ ਹੱਥ ਹੋਣ ਤੋਂ ਇਨਕਾਰ ਕੀਤਾ ਤੇ ਨਿਰਪੱਖ ਜਾਂਚ ਦੀ ਗੱਲ ਕਹੀ। ਜਾਂਚ ਵਿੱਚ ਪੱਛਮ ਤੋਂ ਬਿਨਾਂ ਰੂਸ ਤੇ ਚੀਨ ਦੀ ਸ਼ਮੂਲੀਅਤ ਦੀ ਗੱਲ ਕਹੀ ਹੈ। ਇਹ ਕਹਿ ਕੇ ਪਾਕਿਸਤਾਨ ਨੇ ਮੋੜਵੇਂ ਰੂਪ ਵਿੱਚ ਜਿੱਥੇ ਸਿੰਧੂ ਜਲ ਸੰਧੀ ਮੁਅੱਤਲ ਕਰਨ ਦਾ ਵਿਰੋਧ ਕੀਤਾ ਹੈ ਕਿ ਇਹ ਸੰਧੀ ਸੰਸਾਰ ਬੈਂਕ ਦੀ ਸਾਲਸੀ ਨਾਲ ਸਿਰੇ ਚੜ੍ਹੀ ਸੰਧੀ ਹੈ, ਕੌਮਾਂਤਰੀ ਸੰਧੀ ਹੈ ਤੇ ਭਾਰਤ ਦਾ ਇੱਕ ਤਰਫਾ ਤੌਰ ਤੇ ਇਸ ਨੂੰ ਮੁਅੱਤਲ ਕਰਨ ਦਾ ਅਧਿਕਾਰ ਨਹੀਂ।
ਉੱਥੇ ਭਾਰਤ ਨਾਲ ਪੂਰਨ ਰੂਪ ਵਿੱਚ ਵਪਾਰ ਬੰਦ ਕਰਨ, ਭਾਰਤੀ ਤੇ ਭਾਰਤ ਨਾਲ ਜੁੜੀਆਂ ਕੰਪਨੀਆਂ ਤੇ ਭਾਰਤ ਆਉਣ ਤੇ ਜਾਣ ਵਾਲੀਆਂ ਉਡਾਣਾਂ ਲਈ ਪਾਕਿਸਤਾਨੀ ਹਵਾਈ ਖੇਤਰ ਬੰਦ ਕਰਨ, ਹਰ ਪ੍ਰਕਾਰ ਦੇ ਵੀਜ਼ੇ ਤੇ ਸਿੱਖਾਂ ਨੂੰ ਛੱਡ ਕੇ ਸਭ ਭਾਰਤੀ ਨਾਗਰਿਕਾਂ ਨੂੰ ਪਾਕਿਸਤਾਨ ਛੱਡਣ ਦੇ ਹੁਕਮ ਤੇ ਇਸਲਾਮਾਬਾਦ ਵਿੱਚ ਭਾਰਤੀ ਦੂਤਾਵਾਸ ਦਾ ਅਮਲਾ ਘਟਾਉਣ ਤੇ ਮਿਲਟਰੀ ਤੇ ਨੇਵੀ ਅਧਿਕਾਰੀਆਂ ਨੂੰ ਵਾਪਸ ਭੇਜਣ ਦਾ ਫੈਸਲਾ ਕੀਤਾ ਹੈ। ਇਸ ਮਾਮਲੇ 'ਚ ਭਾਰਤ ਤੇ ਪਾਕਿਸਤਾਨ ਦੋਵੇਂ ਸਰਕਾਰਾਂ ਘੱਟ ਨਹੀਂ। ਭਾਰਤ ਵਿੱਚ ਛੱਤੀ ਸਿੰਘਪੁਰਾ ਹੋਵੇ, ਪੁਲਵਾਮਾ ਹੋਵੇ ਜਾਂ ਪਹਿਲਗਾਮ ਹੋਵੇ, ਭਾਰਤ ਸਰਕਾਰ ਪਾਕਿਸਤਾਨੀ I S I ਨੂੰ ਜ਼ਿੰਮੇਵਾਰ ਠਹਿਰਾ ਦਿੰਦੀ ਹੈ। ਪਾਕਿਸਤਾਨ ਵਿੱਚ ਸਕੂਲ ਵਿੱਚ ਬੰਬ ਧਮਾਕਾ ਹੋਵੇ, ਬੱਸ ਨੂੰ ਉਡਾ ਦਿੱਤਾ ਜਾਵੇ ਜਾਂ ਰੇਲ ਗੱਡੀ ਨੂੰ ਅਗਵਾ ਕਰ ਲਿਆ ਜਾਵੇ, ਪਾਕਿਸਤਾਨ ਸਰਕਾਰ ਭਾਰਤ ਦੀ ਖੁਫੀਆ ਏਜੰਸੀ ਰਾਅ ਸਿਰ ਦੋਸ਼ ਮੜ੍ਹ ਦਿੰਦੀ ਹੈ। ਦੋਵੇਂ ਦੇਸ਼ਾਂ ਦੇ ਹਾਕਮ ਆਪਣੇ ਰਾਜਨੀਤਿਕ ਹਿੱਤਾਂ ਦੀ ਪੂਰਤੀ ਲਈ ਦੋਵਾਂ ਗੁਆਂਢੀਆਂ ਦੀ ਦੁਸ਼ਮਣੀ ਨੂੰ ਇੱਕ ਹਥਿਆਰ ਵਜੋਂ ਵਰਤਦੇ ਹਨ। ਸਰਕਾਰ ਦੇ ਇਹਨਾਂ ਬਿਆਨਾਂ ਤੇ ਕਦਮਾਂ ਨੂੰ ਲੈ ਕੇ ਗੋਦੀ ਮੀਡੀਆ ਨੇ ਪੂਰਾ ਜੰਗ ਦਾ ਮਾਹੌਲ ਬਣਾ ਰੱਖਿਆ ਹੈ। ਭਾਰਤੀ ਚੈਨਲ ਦੇਖ ਕੇ ਤਾਂ ਇੰਝ ਲੱਗਦਾ ਹੈ ਕਿ ਰਾਤ ਸੌਂ ਕੇ ਜਦੋਂ ਸਵੇਰੇ ਉੱਠਾਂਗੇ ਤਾਂ ਭਾਰਤ ਪਾਕਿਸਤਾਨ ਵਿਚਕਾਰ ਗਹਿ ਗੱਚ ਜੰਗ ਲੱਗੀ ਹੋਵੇਗੀ। ਕੋਈ ਕਹਿ ਰਿਹਾ ਹੈ ਕਿ ਪਾਕਿਸਤਾਨ ਫੌਜ ਦਾ ਜਰਨੈਲ ਲੰਡਨ ਭੱਜ ਗਿਆ, ਪਾਕਿਸਤਾਨ ਦਾ ਪ੍ਰਧਾਨ ਮੰਤਰੀ ਸ਼ਹਿਬਾਜ਼ ਸ਼ਰੀਫ ਡਰਦਿਆਂ ਹਸਪਤਾਲ ਵਿੱਚ ਦਾਖਲ ਹੋ ਗਿਆ ਹੈ। ਇੱਕ ਚੈਨਲ ਵਾਲਾ ਪਹਿਲਗਾਮ ਤੋਂ ਬਚ ਕੇ ਆਉਣ ਵਾਲੇ ਦਾ ਇੰਟਰਵਿਊ ਲੈ ਰਿਹਾ ਸੀ ਤਾਂ ਉਸਨੇ ਦੱਸਿਆ ਕਿ ਕਿਵੇਂ ਕਸ਼ਮੀਰੀ ਮੁਸਲਮਾਨਾਂ ਨੇ ਸੈਲਾਨੀਆਂ ਦੀ ਮਦਦ ਕੀਤੀ, ਉਹਨਾਂ ਨੂੰ ਬਚਾਇਆ, ਤਾਂ ਐਂਕਰ ਉਸ ਨੂੰ ਰੋਕ ਕੇ ਕਹਿੰਦਾ ਹੈ ਕਿ ਨਹੀਂ, ਤੂੰ ਇਹ ਦੱਸ ਕਿ ਦਹਿਸ਼ਤਗਰਦਾਂ ਨੇ ਹਿੰਦੂ ਸੈਲਾਨੀਆਂ ਨੂੰ ਕਿਵੇਂ ਗੋਲੀਆਂ ਮਾਰੀਆਂ। ਮੀਡੀਆ 'ਚੋਂ ਤਾਂ ਇਹੀ ਲੱਗਦਾ ਹੈ ਕਿ ਜੰਗ ਲੱਗੀ ਕਿ ਲੱਗੀ। ਪਰ ਇਸ ਮੀਡੀਆ ਹਾਈਪ ਦੇ ਬਾਵਜੂਦ ਪੂਰੀ ਸੂਰੀ ਜੰਗ ਦੀ ਕੋਈ ਸੰਭਾਵਨਾ ਨਹੀਂ। ਆਖਰੀ ਪੂਰੀ ਸੂਰੀ ਜੰਗ ਆਖਰੀ ਵਾਰ ਉੱਨੀ ਸੌ ਇਕਹੱਤਰ ਵਿੱਚ ਹੋਈ ਸੀ। ਭਾਵੇਂ ਕਾਰਗਿਲ ਨੂੰ ਵੀ ਜੰਗ ਕਿਹਾ ਜਾਂਦਾ ਹੈ, ਪਰ ਇਹ ਟਾਈਗਰ ਹਿੱਲ ਦੁਆਲੇ ਸਥਾਨਿਕ ਟਕਰਾਅ ਸੀ। ਉੱਨੀ ਸੌ ਇਕਹੱਤਰ ਦੀ ਜੰਗ ਤੋਂ ਬਾਅਦ ਦੋਵੇਂ ਮੁਲਕ ਪਰਮਾਣੂ ਹਥਿਆਰਾਂ ਵਾਲੇ ਮੁਲਕ ਬਣ ਗਏ ਹਨ। ਕਿਸੇ ਵੀ ਜੰਗ ਦੇ ਪਰਮਾਣੂ ਜੰਗ ਬਣਨ ਦਾ ਖਤਰਾ ਰਹਿੰਦਾ ਹੈ, ਜੋ ਪੂਰੀ ਸੂਰੀ ਜੰਗ 'ਤੇ ਰੋਕ ਹੈ। ਦੂਸਰੇ, ਦੋਵਾਂ ਮੁਲਕਾਂ ਵਿਚਕਾਰ ਜੰਗਾਂ ਉਦੋਂ ਹੋਈਆਂ ਜਦੋਂ ਦੋ ਧਰੁਵੀ ਸੰਸਾਰ ਸੀ ਤੇ ਦੋਵਾਂ ਮੁਲਕਾਂ ਪਿੱਛੇ ਇੱਕ ਇੱਕ ਮਹਾਸ਼ਕਤੀ ਖੜ੍ਹੀ ਸੀ। ਅੱਜ ਬਹੁ ਧਰੁਵੀ ਸੰਸਾਰ ਹੈ ਤੇ ਉਹ ਸਥਿਤੀ ਨਹੀਂ। ਇਸ ਕਰਕੇ ਪੂਰੀ ਸੂਰੀ ਜੰਗ ਦੀ ਸੰਭਾਵਨਾ ਨਹੀਂ। ਇਸ ਤੋਂ ਉਰੇ ਕੋਈ ਕਾਰਵਾਈ ਹੋ ਸਕਦੀ ਹੈ। ਦੋਵਾਂ ਮੁਲਕਾਂ ਦੇ ਚੁੱਕੇ ਕਦਮ ਵੀ ਦਬਾਅ ਬਣਾਉਣ ਵਾਲੇ ਹੀ ਹਨ। ਜਿਵੇਂ ਪਾਕਿਸਤਾਨ ਵੱਲੋਂ ਸ਼ਿਮਲਾ ਸਮਝੌਤਾ ਰੱਦ ਕਰਨ ਦਾ ਕੋਈ ਅਰਥ ਨਹੀਂ, ਉਸੇ ਤਰ੍ਹਾਂ ਭਾਰਤ ਵੱਲੋਂ ਸਿੰਧੂ ਜਲ ਸੰਧੀ ਰੱਦ ਕਰਨ ਦਾ ਕੋਈ ਅਰਥ ਨਹੀਂ, ਕਿਉਂਕਿ ਪਾਣੀ ਰੋਕਣ ਲਈ ਡੈਮ ਬਣਾਉਣ ਤੇ ਨਹਿਰਾਂ ਚੈ ਚੈਨਲ ਜ਼ਰੂਰੀ ਹਨ, ਜਿਨ੍ਹਾਂ ਲਈ ਵੀਹ ਸਾਲ ਲੋੜੀਂਦੇ ਹਨ। ਇਸ ਤੋਂ ਬਿਨਾਂ ਇਹ ਕੌਮਾਂਤਰੀ ਸੰਧੀ ਹੈ, ਜਿਸ ਵਿੱਚ ਸਾਲਸ ਵਜੋਂ ਸੰਸਾਰ ਬੈਂਕ ਵੀ ਸ਼ਾਮਲ ਹੈ। ਇਸ ਨੂੰ ਇੱਕ ਤਰਫਾ ਰੱਦ ਕਰਨ ਦੀਆਂ ਕਈ ਅਰਥ ਸੰਭਾਵਨਾਵਾਂ ਹਨ।
ਦਹਿਸ਼ਤੀ ਹਮਲੇ ਉਪਰੰਤ ਪੈਦਾ ਹੋਏ ਹਾਲਾਤ 'ਤੇ ਚਰਚਾ ਕਰਨ ਤੋਂ ਬਾਅਦ ਉਸ ਘਟਨਾ ਬਾਰੇ ਕਈ ਗੰਭੀਰ ਸਵਾਲ ਹਨ ਜੋ ਕੇਂਦਰ ਸਰਕਾਰ ਨੂੰ ਕਟਹਿਰੇ ਵਿੱਚ ਖੜ੍ਹਾਉਂਦੇ ਹਨ ਤੇ ਸ਼ੱਕੀ ਹਾਲਾਤ ਪੈਦਾ ਕਰਦੇ ਹਨ, ਕਿਉਂਕਿ ਜੰਮੂ ਕਸ਼ਮੀਰ ਕੇਂਦਰ ਸ਼ਾਸਿਤ ਪ੍ਰਦੇਸ਼ ਹੈ ਤੇ ਅਮਨ ਕਾਨੂੰਨ ਦੀ ਜ਼ਿੰਮੇਵਾਰੀ ਕੇਂਦਰ ਸਰਕਾਰ ਦੀ ਹੈ। ਇੱਕ ਸਵਾਲ ਹੈ ਕਿ ਭਾਜਪਾ ਅਤੇ ਇਸ ਦੀ ਸਰਕਾਰ ਕਹਿੰਦੇ ਰਹੇ ਹਨ ਕਿ ਕਸ਼ਮੀਰ ਵਿੱਚ ਦਹਿਸ਼ਤਗਰਦੀ ਦੀ ਜੜ੍ਹ ਧਾਰਾ ਤਿੰਨ ਸੌ ਸੱਤਰ ਹੈ, ਪਰ ਇਹ ਧਾਰਾ ਤਾਂ ਪੰਜ ਅਗਸਤ ਦੋ ਹਜ਼ਾਰ ਉੱਨੀ ਨੂੰ ਖਤਮ ਕਰ ਦਿੱਤੀ ਗਈ। ਛੇ ਸਾਲ ਬਾਅਦ ਤੱਕ ਦਹਿਸ਼ਤਗਰਦੀ ਕਿਉਂ ਜਾਰੀ ਹੈ? ਦੂਸਰਾ, ਜੰਮੂ ਕਸ਼ਮੀਰ ਵਿੱਚ ਅੱਠ ਲੱਖ ਦੇ ਕਰੀਬ ਸੁਰੱਖਿਆ ਬਲ ਤਾਇਨਾਤ ਹਨ, ਫਿਰ ਇਸ ਪ੍ਰਸਿੱਧ ਸੈਲਾਨੀ ਕੇਂਦਰ 'ਤੇ ਇੱਕ ਵੀ ਸਿਪਾਹੀ ਕਿਉਂ ਤਾਇਨਾਤ ਨਹੀਂ ਸੀ? ਗ੍ਰਹਿ ਮੰਤਰਾਲੇ ਦਾ ਜਵਾਬ ਸੀ ਕਿ ਇਹ ਜਗ੍ਹਾ ਟੂਰਿਸਟਾਂ ਲਈ ਖੋਲ੍ਹਣ ਲਈ ਪੁਲਿਸ ਦੀ ਮਨਜ਼ੂਰੀ ਨਹੀਂ ਲਈ ਗਈ ਸੀ। ਪਰ ਸਥਾਨਕ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਇਹ ਸਥਾਨ ਤਾਂ ਕਦੀ ਬੰਦ ਹੁੰਦਾ ਹੀ ਨਹੀਂ ਤੇ ਨਾ ਹੀ ਮਨਜ਼ੂਰੀ ਲਈ ਜਾਂਦੀ ਹੈ। ਇਹਨਾਂ ਸਵਾਲਾਂ ਦਾ ਸਰਕਾਰ ਕੋਲ ਕੋਈ ਜਵਾਬ ਨਹੀਂ। ਪੁਲਵਾਮਾ ਕਾਂਡ ਦੀ ਜਾਂਚ ਦੀ ਗੱਲ ਕਰਦੇ ਹਾਂ, ਜੰਮੂ ਕਸ਼ਮੀਰ ਦੇ ਗਵਰਨਰ ਰਹੇ ਸੱਤਿਆਪਾਲ ਮਲਿਕ ਨੇ ਕਿਹਾ ਸੀ ਕਿ ਭਾਰਤ ਵਿੱਚ ਚੋਣਾਂ ਜਿੱਤਣ ਲਈ ਕੁਝ ਵੀ ਕਰਵਾਇਆ ਜਾ ਸਕਦਾ ਹੈ। ਜਿਸ ਤਰ੍ਹਾਂ ਪਹਿਲਗਾਮ ਘਟਨਾ ਤੋਂ ਬਾਅਦ ਪਾਕਿਸਤਾਨ ਮੁਸਲਮਾਨ ਵਿਰੁੱਧ ਨਫ਼ਰਤ ਫੈਲਾਈ ਗਈ, ਕਈ ਥਾਵਾਂ 'ਤੇ ਮੁਸਲਮਾਨਾਂ ਨੂੰ ਨਿਸ਼ਾਨਾ ਬਣਾਇਆ ਗਿਆ, ਮੁਸਲਿਮ ਵਿਰੋਧੀ ਪ੍ਰਵਚਨ ਨੂੰ ਉਸਾਰਿਆ ਗਿਆ, ਇਹ ਭਾਜਪਾ ਦੀ ਫਿਰਕੂ ਧਰੁਵੀਕਰਨ ਦੀ ਨੀਤੀ ਹੈ। ਜਦੋਂ ਪਹਿਲਗਾਮ ਦੇ ਨਿਰਦੋਸ਼ਾਂ ਲਈ ਦੇਸ਼ ਭਰ ਵਿੱਚ ਸ਼ਰਧਾਂਜਲੀਆਂ ਦਿੱਤੀਆਂ ਜਾ ਰਹੀਆਂ ਸਨ, ਤਾਂ ਪ੍ਰਧਾਨ ਮੰਤਰੀ ਸਰਵ ਪਾਰਟੀ ਮੀਟਿੰਗ ਛੱਡ ਕੇ ਬਿਹਾਰ ਵਿੱਚ ਚੋਣ ਰੈਲੀ ਵਿੱਚ ਭਾਸ਼ਣ ਕਰ ਰਿਹਾ ਸੀ। ਮਲਿਕ ਦੀ ਗੱਲ ਨੂੰ ਯਾਦ ਕਰਦਿਆਂ ਵਿਚਾਰ ਆਉਂਦਾ ਹੈ ਕਿ ਕਿਤੇ ਪਹਿਲਗਾਮ ਦਾ ਸੰਬੰਧ ਬਿਹਾਰ ਦੀਆਂ ਚੋਣਾਂ ਨਾਲ ਤਾਂ ਨਹੀਂ। ਇਸ ਕਰਕੇ ਪਹਿਲਗਾਮ ਘਟਨਾ ਦੀ ਜਾਂਚ ਜ਼ਰੂਰੀ ਹੈ ਤੇ ਇਹ ਜਾਂਚ ਕਰਾਈ ਜਾਣੀ ਚਾਹੀਦੀ ਹੈ। ਇੱਥੇ ਰਾਹਤ ਇੰਦੌਰੀ ਸਾਹਿਬ ਦਾ ਇੱਕ ਸ਼ੇਰ ਯਾਦ ਆਉਂਦਾ ਹੈ, ਸਰਹੱਦੋਂ ਪੇ ਬਹੁਤ ਤਨਾਓ ਹੈ ਕਿਆ, ਜਾਓ ਪਤਾ ਕਰੋ ਕਹੀਂ ਚੁਣਾਓ ਹੈ ਕਿਆ।